ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਬਲੌਗ ਦੀ ਕਰਨ ਲੱਗੇ ਹਾਂ ਸ਼ੁਰੂਆਤ। ਆਜੋ ਤੁਹਾਨੂੰ ਖਾਣਾ ਖਿਲਾ ਦਈਏ। ਆਜੋ ਜੀ, ਰੋਟੀ ਖਿਲਾਈਏ। ਤੇ ਅੱਜ ਆਪਣੀ Timmy ਦਾ ਜਨਮ ਦਿਨ ਵੀ ਆ, ਸ਼ਾਮ ਨੂੰ ਕੇਕ ਕੱਟਾਂਗੇ, ਜੁੜੇ ਰਹੋ। ਅੱਜ ਦਾ ਬਲੌਗ ਬੜਾ ਘੈਂਟ ਹੈਗਾ ਏ ਤੇ ਰਿਸ਼ਤੇਦਾਰੀ 'ਚ ਜਾਣਾ ਏ, ਕੋਈ ਮਰਗਤ ਹੋਈ ਵੀ ਆ, ਤੇ ਜੁੜੇ ਰਹੋ ਤੁਸੀਂ ਬਸ। ਅੱਜ ਸ਼ਾਮ ਨੂੰ ਕੇਕ ਕੱਟਾਂਗੇ Timmy ਦਾ, ਜਿੰਨਾ ਵੀ ਬਲੌਗ ਬਣਿਆ ਬਣਾ। ਦੋਸਤੋ, ਕਿਵੇਂ ਲੱਗੀ ਚਾਚੇ ਦੀ ਡਰੈਸ ਅੱਜ? ਤੇ ਹੁਣ ਬਸ ਚੱਲਦੇ ਆਂ ਚਾਹ ਪੀ ਕੇ, ਤੇ ਜੁੜੇ ਰਹੋ। ਤੇ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ ਸ਼੍ਰੀ ਫਤਿਹਗੜ੍ਹ ਸਾਹਿਬ, ਉਸ ਤੋਂ ਬਾਅਦ ਗਾਹਾਂ ਜਿੱਥੇ ਰਿਸ਼ਤੇਦਾਰੀ 'ਚ ਪ੍ਰੋਗਰਾਮ ਆ ਉੱਥੇ ਜਾਵਾਂਗੇ। ਤੇ ਅੱਜ Timmy ਦਾ ਬਰਥਡੇ ਆ, ਸ਼ਾਮ ਨੂੰ ਕੇਕ ਕੱਟਾਂਗੇ, ਜੁੜੇ ਰਹੋ, ਉਹ ਵੀ ਵੀਡੀਓ ਪਾਵਾਂਗੇ। ਲਵ। ਹਾਂਜੀ ਦੋਸਤੋ, ਚਾਹ ਪੀ ਰਹੇ ਹਾਂ, ਆਜੋ ਤੁਹਾਨੂੰ ਵੀ ਚਾਹ ਪਿਲਾ ਦਈਏ। ਚਾਹ ਪੀ ਕੇ ਆਪਾਂ ਚੱਲਦੇ ਹਾਂ ਹੁਣ ਸ਼ਹਿਰ ਨੂੰ, ਗੁਰਦੁਆਰਾ ਸਾਹਿਬ ਪਹਿਲਾਂ ਮੱਥਾ ਟੇਕਾਂਗੇ, ਜੁੜੇ ਰਹੋ। ਤੇ ਫਿਰ ਵਾਪਸੀ ਤੇ ਆਉਂਦੇ ਹੋਏ ਆਪਾਂ Timmy ਵਾਸਤੇ ਕੇਕ ਲਵਾਂਗੇ ਤੇ ਕੇਕ ਕੱਟਾਂਗੇ। ਹਾਂਜੀ ਦੋਸਤੋ, ਗੱਡੀ ਸਟਾਰਟ ਆ ਆਪਣੀ ਤੇ ਹੁਣ ਆਪਾਂ ਚੱਲਦੇ ਹੈਗੇ ਆ, ਜੁੜੇ ਰਹੋ। ਤੇ ਅੱਜ Timmy ਦਾ ਜਨਮ ਦਿਨ ਮਨਾਵਾਂਗੇ, ਸ਼ਾਮ ਨੂੰ ਕੇਕ ਕੱਟਾਂਗੇ, ਪਾਵਾਂਗੇ ਬਲੌਗ ਦੇ ਵਿੱਚ, ਜੁੜੇ ਰਹੋ। ਤੇ ਆਜੋ ਤੁਹਾਨੂੰ ਅਮਰੂਦ ਖਿਲਾ ਦਈਏ। ਹਾਂਜੀ, ਫਤਿਹਗੜ੍ਹ ਸਾਹਿਬ ਆ ਗਏ, ਹੁਣ ਇੱਥੇ ਮੱਥਾ ਟੇਕਦੇ ਆ, ਮੱਥਾ ਟੇਕ ਕੇ ਫੇਰ ਅੱਗੇ ਨੂੰ ਚੱਲਦੇ ਆ। ਹਾਂਜੀ, ਗੁਰਦੁਆਰਾ ਸਾਹਿਬ ਆ ਗਏ ਜੀ, ਹੁਣ ਮੱਥਾ ਟੇਕ ਕੇ ਫੇਰ ਚੱਲਦੇ ਆ ਅੱਗੇ ਨੂੰ। ਹਾਂਜੀ, ਮੱਥਾ ਟੇਕ ਲਿਆ ਜੀ ਆਪਾਂ, ਹੁਣ ਚੱਲਦੇ ਆ ਆਪਾਂ ਅੱਗੇ। ਹਾਂਜੀ, ਕਿਵੇਂ ਹੋ, ਠੀਕ ਹੋ? ਮੱਥਾ ਟੇਕ ਗਿਆ ਜੀ। ਤੇ ਨੌਜਵਾਨਾਂ ਨੂੰ ਬੇਨਤੀ ਅਪੀਲ, ਗੁਰੂ ਘਰ ਮੱਥਾ ਟੇਕਿਆ ਕਰੋ, ਮਾਂ-ਬਾਪ ਦਾ ਕਹਿਣਾ ਮੰਨਿਆ ਕਰੋ, ਨਸ਼ੇ ਪੱਤਿਆਂ ਤੋਂ ਦੂਰ ਰਿਹਾ। ਹਾਂਜੀ, ਹੁਣ ਚੱਲਦੇ ਹਾਂ। ਹਾਂਜੀ, ਬਹੁਤ ਵਧੀਆ ਮੱਥਾ ਟੇਕਿਆ। ਹਾਂਜੀ, ਆਪਾਂ ਆ ਗਏ ਆ ਡਡਿਆਣਾ ਪਿੰਡ ਆ ਇੱਥੇ, ਤੇ ਹੁਣ ਚੱਲਦੇ ਆ ਮੱਥਾ ਟੇਕਣ। ਹਾਂਜੀ, ਭੋਗ ਪੈ ਗਿਆ ਜੀ, ਹੁਣ ਚੱਲਦੇ ਹਾਂ ਆਪਾਂ ਗੱਡੀ ਕੋਲ ਨੂੰ। ਤੇ ਫਿਰ ਸਰਹੰਦ ਤੋਂ ਅੱਜ Timmy ਵਾਸਤੇ ਕੇਕ ਵੀ ਲੈ ਕੇ ਜਾਣਾ ਰਸਤੇ 'ਚੋਂ, ਤੇ ਉਹਦੇ ਖਾਣ ਵਾਸਤੇ ਚਲੋ ਕੇ ਐਫ ਸੀ ਤਾਂ ਉਹ ਡੇਲੀ ਉਹ ਖਾਂਦੇ ਨੇ ਤਕਰੀਬਨ, ਅੱਜ ਬਣਦਾ ਏ, ਅੱਜ ਡਬਲ ਲੈ ਕੇ ਜਾਊਂਗਾ ਉਹਦੇ ਵਾਸਤੇ, ਤੇ ਟੌਮੀ ਵਾਸਤੇ ਵੀ ਲੈ ਕੇ ਜਾਵਾਂਗੇ। ਹਾਂਜੀ, ਤੇ ਇੱਥੇ ਤਾਂ ਮੀਂਹ ਹੈ ਨਹੀਂ, ਇੱਥੇ ਤਾਂ ਧੁੱਪ ਨਿਕਲੀ ਵੀ ਆ ਯਾਰ। ਮੈਨੂੰ ਹੁਣ ਪਿੰਡੋਂ ਫੋਨ ਆਇਆ ਸੀ, ਕਹਿੰਦੇ ਜੀ ਆਪਣੇ ਦਾ ਮੀਂਹ ਪੈ ਰਿਹਾ ਏ। ਪਿੰਡ ਮੈਂ ਤਾਂ ਫੋਨ ਕਰਿਆ ਸੀ, ਮੈਂ ਕਿਹਾ Timmy ਨਮਾ ਲਓ, ਮੈਂ ਕਿਹਾ ਉਹਦਾ ਬਰਥਡੇ ਅੱਜ ਸ਼ਾਮ ਨੂੰ ਕੇਕ ਕੱਟਣਾ ਏ। ਮਤਲਬ ਇੱਕ ਤੁਹਾਨੂੰ ਪਤਾ ਹੀ ਆ ਲੇਡੀਜ਼ ਦਾ, ਜਾਂ ਲੇਡੀਜ਼ ਨਾਲ ਹੁੰਦੀਆਂ ਨੇ ਉਹ ਟਾਈਮ ਲਾਏ ਦਿੰਦੀਆਂ ਨੇ, ਹਜੇ ਕਹਿੰਦੀਆਂ ਰਿਸ਼ਤੇਦਾਰਾਂ ਦੇ ਘਰੇ ਜਾਣਾ ਏ। ਮੈਂ ਕਿਹਾ ਚਲੋ ਯਾਰ ਗੁਰਦੁਆਰੇ 'ਚ ਭੋਗ ਪੈ ਗਿਆ, ਰੋਟੀ ਖਾ ਲਈ, ਚਲੋ ਚੱਲੀਏ। ਐਂ ਹੋ ਜਾਂਦਾ ਫਿਰ, ਤੁਹਾਨੂੰ ਪਤਾ ਹੀ ਆ, ਇਹ ਐਂ ਟਾਈਮ ਲਵਾਉਂਦੀਆਂ ਨੇ। ਫਿਰ ਜਾਂਦੀ ਹੋਈਆਂ ਕਹਿੰਦੀਆਂ ਇੱਕ ਹੋਰ ਰਿਸ਼ਤੇਦਾਰੀ ਆ ਕਿ ਉੱਥੇ ਵੀ ਜਾਂਦੇ ਹੋਏ ਨੇ ਖੜ ਕੇ ਜਾਣਾ। ਆਹ ਦੇਖੋ ਪਿੰਡਾਂ ਦੀਆਂ ਸੜਕਾਂ ਦਾ ਹਾਲ, ਜਮਾਂ ਹੀ ਟੁੱਟੀਆਂ ਪਈਆਂ ਨੇ। ਤੇ ਤੇ ਇੱਕ ਨਾ ਆਪਾਂ ਹੁਣ ਇੱਕ ਕਾਰ ਲੈ ਲੈਣੀ ਆ ਹੋਰ, ਮਤਲਬ ਜਿਵੇਂ ਕਿਸੇ ਨੇ ਜਾਣਾ ਹੁੰਦਾ ਘਰਦਿਆਂ ਨੇ, ਜਾਂ ਉਹ ਚੱਲ ਮੁੰਡਾ ਹੈਗਾ ਹੁਣ ਗੱਡੀ ਗੁੱਡੀ ਦਾ ਚਲਾਏ ਲੈਂਦਾ, ਕਿ ਐਂ ਫਿਰ ਜਾਇਆ ਜਾਂਦਾ ਏ, ਨਹੀਂ ਫਿਰ ਮੈਨੂੰ ਲੈ ਕੇ ਜਾਣਾ ਪੈਂਦਾ ਯਾਰ, ਸ਼ਡਿਊਲ ਆਪਣਾ ਹੋ ਜਾਂਦਾ, ਤੁਹਾਨੂੰ ਪਤਾ ਹੀ ਆ, ਹਿੱਲ ਜਾਂਦਾ ਸਿਸਟਮ। ਬਾਕੀ ਲਵ ਜੂ ਆ ਤੁਹਾਨੂੰ, ਜੁੜੇ ਰਹੋ। ਹੁਣ ਚੱਲਦੇ ਹਾਂ ਆਪਾਂ ਸਰਹੰਦ ਕੰਨੀ। ਹਾਂਜੀ, ਡਡਿਆਣੇ ਹੈਗੇ ਆ ਤੇ ਚੱਲਦੇ ਆਂ ਬਸ ਦਸ ਕੁ ਮਿੰਟ ਤੱਕ, ਫਿਰ ਬਹੇੜ ਜਾਣਾ ਏ। ਬਹੇੜ ਤੋਂ ਬਾਅਦ ਸਰਹੰਦ, ਸਰਹੰਦ ਤੋਂ Timmy ਦਾ ਕੇਕ ਕੂਕ ਲੈ ਕੇ, ਕੇ ਐਫ ਸੀ ਤੋਂ ਖਾਣ ਪੀਣ ਵਾਲਾ ਸਮਾਨ ਲੈ ਕੇ ਫਿਰ ਚੱਲਾਂਗੇ ਪਿੰਡ ਨੂੰ। ਹੋਰ ਦੱਸੋ, ਠੀਕ ਹੋ? ਤੇ ਰਹੀ ਗੱਲ ਫੋਨ ਵਾਲੀ, ਹਜੇ ਫੋਨ ਵਾਲੀ ਗੱਲ ਵਿੱਚੇ ਵਿੱਚ ਵਿਚਾਲੇ ਹੋਆ ਭਤੀਜ, ਹਜੇ ਆਪਣੀ ਗੱਲ ਹੋਈ ਨਹੀਂ ਹੈਗੀ ਉਹਨਾਂ ਨਾਲ। ਕੋਈ ਗੱਲ ਨਹੀਂ, ਪਹਿਲਾਂ ਟਰੈਕਟਰ ਵਾਲਾ ਕੰਮ ਆਪਾਂ ਸਿਰੇ ਲਾ ਦਈਏ, ਟਰੈਕਟਰ ਲਿਆਈਏ ਇੱਕ ਵਾਰ, ਉਹਦੇ ਬਾਅਦ ਚੋਂ ਫਿਰ ਫੋਨ ਵਾਲਿਆਂ ਨਾਲ ਦੋ ਦੋ ਹੱਥ ਕਰਦੇ ਆ ਇਹਨਾਂ ਨਾਲ ਜਿਹੜੇ ਆ ਹੈਗੇ ਨੇ ਆਈਫੋਨ ਵਾਲੇ, ਕੋਈ ਚੱਕਰ ਨਹੀਂ ਹੈਗਾ। ਤੇ ਇੱਕ ਗੱਲ ਹੋਰ, ਕਈਆਂ ਦੇ ਮੈਨੂੰ ਕਮੈਂਟ ਆਏ ਦੋਸਤਾਂ ਦੇ, ਭਤੀਜ ਭਤੀਜੀਆਂ ਦੇ ਕਿ ਚਾਚਾ ਜੀ ਕੋਈ ਸਿੰਗਰਾਂ ਨੂੰ ਧਮਕੀਆਂ ਦੇ ਰਿਹਾ ਫਲਾਣਾ। ਗੱਲ ਐ ਹੈਗੀ ਆ ਭਤੀਜ, ਕਈ ਵਾਰ ਪਬਲਿਸਿਟੀ ਲਈ ਚੀਜ਼ ਹੁੰਦੀ ਆ ਕਿ ਪਬਲਿਸਿਟੀ ਮਿਲ ਜਵੇ, ਕਈ ਵਾਰ ਆ ਗੱਲਾਂ ਹੁੰਦੀਆਂ ਨੇ ਸਿਕਿਉਰਿਟੀ ਲੈਣ ਵਾਸਤੇ ਕਿ ਸਾਨੂੰ ਸਿਕਿਉਰਿਟੀ ਮਿਲ ਜਵੇ, ਠੀਕ ਆ ਨਾ। ਬਾਕੀ ਉਹ ਰੱਬ ਜਾਣਦਾ ਉੱਪਰ ਵਾਲਾ, ਤੁਹਾਨੂੰ ਪਤਾ ਹੀ ਹੈਗਾ ਕਿ ਕੀ ਕੁਝ ਹੁੰਦਾ ਏ ਇੰਡਸਟਰੀ ਦੇ ਵਿੱਚ। ਆਹ ਗੱਲ ਆ, ਬਾਤ ਆ। ਹਾਂ ਵੀ ਕਿਵੇਂ ਹੋ ਚੋਬਰੋ? ਬਹੇੜ ਆਇਆ ਵੇ ਆ, ਹੁਣ ਇੱਥੋਂ ਚੱਲਦੇ ਆ ਸਰਹੰਦ ਨੂੰ, ਉੱਥੋਂ ਖਾਣ ਪੀਣ ਦਾ ਸਮਾਨ ਲੈ ਕੇ Timmy ਦੇ ਬਰਥਡੇ ਬੁੱਡੇ ਦਾ, ਫੇਰ ਚੱਲਾਂਗੇ ਪਿੰਡ ਨੂੰ। ਆਹ ਦੇਖ ਲਓ ਭਾਈ, ਆਹ ਘੋੜਾ ਖਾ ਰਿਹਾ ਹੈ ਆਪਦਾ ਡਾਈਟ, ਆਪਦਾ ਖਾਣਾ। ਓਕੇ ਰਿਪੋਰਟ ਆ। ਹੋਰ ਮੇਰੇ ਜਿਗਰ ਤੇ ਟੋਟਿਓ, ਤੁਹਾਨੂੰ ਪਤਾ ਹੀ ਆ ਕਿ ਜਦੋਂ ਨਾਲ ਘਰ ਦੇ ਹੁੰਦੇ ਨੇ, ਲੇਡੀਜ਼ ਹੁੰਦੀਆਂ ਨੇ, ਟਾਈਮ ਲਵਾਏ ਦਿੰਦੀਆਂ ਨੇ ਮੱਲੋ ਮੱਲੀ। ਤਾਂ ਹੀ ਅੱਜ ਕਿਸੇ ਦਾ ਫੋਨ ਫਾਨ ਵੀ ਨਹੀਂ ਅਟੈਂਡ ਕਰਿਆ ਗਿਆ ਯਾਰ। ਦੇਖੋ ਹੈਂ, ਚੋਬਰ ਖਾ ਰਿਹਾ ਪੱਠੇ। ਤੇ ਨਾਲੇ ਯਾਰ ਤੁਹਾਨੂੰ ਗੱਲ ਇੱਕ ਹੋਰ ਦੱਸਦਾ ਮਿੱਤਰੋ, ਆ ਨਾ ਘੋੜਾ ਤਿਆਰ ਆ ਬਹੇੜ ਗੁਰਿੰਦਰ ਸਿੰਘ ਜੈਲਦਾਰ ਦੇ ਘਰੇ ਖੜਾ ਹੈਗਾ, ਚਾਰ ਸਾਲ ਦਾ ਹੋ ਗਿਆ ਆਹ, ਕਿ ਜਿਵੇਂ ਮੰਨ ਲਓ ਘੋੜੀ ਘੂੜੀ ਹੁੰਦੀ ਆ, ਕ੍ਰਾਸ ਕਰੂਸ ਕਰਾਉਣੀ ਹੋਵੇ ਤਾਂ ਐਨ ਬਹੁਤ ਵਧੀਆ ਨਸਲ ਦਾ ਹੈਗਾ, ਐਨ ਵੈਰਾਈਟੀ ਆ, ਕੱਦ ਕਾਠ ਬਹੁਤ ਆ। ਚਲੋ ਹੁਣ ਚੱਲਦੇ ਆ ਸਰਹੰਦ ਨੂੰ। ਹਾਂਜੀ, ਸਰਹੰਦ ਆ ਗਏ ਜੀ। ਆ ਸੰਗਲੀ ਜੀ ਚੇਂਜ ਕਰਾਉਣੀ ਤੀ, ਟੌਮੀ ਨੇ ਤੋੜ ਲਈ, ਹੁਣ ਨਵੀਂ ਲੈ ਕੇ ਜਾਊਂਗਾ ਤੇ ਫਿਰ ਇੱਥੋਂ ਲੈਂਦੇ ਆਪਾਂ Timmy ਵਾਸਤੇ ਕੇਕ। ਹਾਂਜੀ, ਉਹ ਲੌਕ ਜਿਹਾ ਮਿਲ ਗਿਆ ਆਪਾਂ ਨੂੰ ਇਕੱਲਾ ਹੀ, ਉਹ ਪਾ ਕੇ ਦੇਖਦੇ ਆ ਜਾ ਕੇ। ਇੱਥੇ ਖੜੇ ਆ ਸਰਹੰਦ, ਕੇਕ ਕੂਕ ਲੈਣ ਆਏ ਤੀ ਤੇ ਭਤੀਜ ਮਿਲ ਗਏ ਦੀ, ਇੱਥੇ ਭੱਜੇ ਫਿਰਦੇ ਨੇ। ਇੱਥੋਂ ਹੁਣ Timmy ਵਾਸਤੇ ਕੇਕ ਲੈਂਦੇ ਆਪਾਂ। ਹਾਂਜੀ, ਆ ਕੇਕ ਲੈ ਲਿਆ ਆਪਾਂ Timmy ਵਾਲਾ, ਸ਼ਾਮ ਨੂੰ ਕੱਟਾਂਗੇ ਜਾ ਕੇ। ਤੇ ਸਰਹੰਦਾਂ ਜੀ ਲੈ ਲਿਆ ਇੱਥੋਂ ਕੇਕ ਆਪਾਂ, ਹੁਣ ਉਹਦਾ ਦੂਆ ਸਮਾਨ ਫੜਦੇ ਆ ਜਾ ਕੇ ਕੇ ਐਫ ਸੀ ਤੋਂ, ਫਿਰ ਚੱਲਦੇ ਆ ਪਿੰਡ, ਫਿਰ ਕੱਟਦੇ ਆ ਸੱਤ ਕੁ ਵਜੇ ਦੇ ਨੇੜੇ ਤੇੜੇ ਕੇਕ ਤੇ ਉਹਦੀ ਵੀਡੀਓ ਪਾਵਾਂਗੇ Timmy ਵਾਲੀ ਵੀ। ਤੇ ਸਰਹੰਦ ਹੈਗੀ ਆ ਆਹ ਬੇਕਰੀ, ਜੇ ਪਟਿਆਲੇ ਹੁੰਦੇ ਫਿਰ ਤਾਂ ਪਟਿਆਲੇ ਆਪਾਂ ਜੱਗੀ ਤੋਂ ਜਾਂ ਗੋਪਾਲ ਤੋਂ ਲੈ ਆਉਣਾ ਸੀ, ਫਿਰ ਇੱਥੋਂ ਹੀ ਹੋਰ ਕੋਈ ਆਪਸ਼ਨ ਨਹੀਂ ਸੀ ਆਪਣੇ ਕੋਲ, ਫਿਰ ਇੱਥੋਂ ਹੀ ਲੈ ਲਿਆ। ਚਲੋ ਠੀਕ ਆ ਜੀ, ਹੁਣ ਚੱਲਦੇ ਆ ਆਪਾਂ ਕੇ ਐਫ ਸੀ, ਫਿਰ ਚੱਲਦੇ ਆ ਪਿੰਡ। ਹਾਂਜੀ, ਸਰਹੰਦ ਤੋਂ ਆ ਗਏ ਦੀ ਆਪਾਂ, ਹੁਣ ਸ਼ਾਮ ਵਾਲਾ ਸਮਾਨ ਖਾਣ ਵਾਲਾ ਲੈ ਲਈਏ, ਫਿਰ ਚੱਲਦੇ ਆ ਪਿੰਡ ਨੂੰ, ਫਿਰ ਪਿੰਡ ਜਾ ਕੇ ਟਿੰਮੀ ਦਾ ਕੇਕ ਕੱਟਾਂਗੇ। ਹਾਂਜੀ ਦੋਸਤੋ, ਆ ਲੈ ਲਿਆ ਸ਼ਾਮ ਵਾਲਾ ਸਮਾਨ ਟਿੰਮੀ ਉਹਨਾਂ ਦਾ, ਤੇ ਹੁਣ ਚੱਲਦੇ ਆ ਜਾ ਕੇ ਆਪਾਂ ਕੇਕ ਕੱਟਦੇ ਆ ਟਿੰਮੀ ਦਾ ਘਰ ਜਾ ਕੇ। ਹਾਂਜੀ, ਆ ਗਏ ਆਪਾਂ ਘਰੇ ਤੇ ਹੁਣ ਟਿੰਮੀ ਦਾ ਚਾਹ ਚੂ ਪੀ ਕੇ ਕੇਕ ਕੱਟਦੇ ਆ। ਦੇਖੋ, ਹੈਪੀ ਬਰਥਡੇ ਟਿੰਮੀ ਬੇਟਾ। ਆ ਦੇਖੋ ਕਿੰਨੀਆਂ ਚੀਜ਼ਾਂ ਟਿੰਮੀ ਦੀਆਂ। ਰੋਕ। ਸਤਿ ਸ਼੍ਰੀ ਅਕਾਲ ਜੀ, ਟਿੰਮੀ ਦਾ ਹੈਗਾ ਬਰਥਡੇ, ਦੇਖੋ ਐਨਕਾਂ ਲੱਗੀਆਂ ਹੋਈਆਂ ਨੇ। ਆ ਸਾਡੀ ਟਿੰਮੀ ਦਾ ਕੇਕ ਕੱਟ ਰਹੇ ਆ ਅਸੀਂ, ਤੇ ਮੈਨੂੰ ਬੜੇ ਕਮੈਂਟ ਆਏ ਭਤੀਜੀਆਂ ਦੇ ਕਿ ਚਾਚੂ ਕਦ ਕੱਟਣਾ ਹੈ ਕੇਕ। ਆ ਦੇਖੋ ਜੀ, ਅਸੀਂ ਕੇਕ ਕੱਟ ਰਹੇ ਆ। ਹੈਪੀ ਬਰਥਡੇ ਮੇਰੇ ਪੁੱਤ, ਹੈਪੀ ਬਰਥਡੇ ਮੇਰੇ ਪੁੱਤ ਟਿੰਮੀ, ਹੈਪੀ ਬਰਥਡੇ ਨੀ ਮੇਰੀ ਲਾਡਲੀ, ਨੀ ਮੇਰੀ ਲਾਡਲੀ। ਆ ਲੈ, ਰੋਕ ਦੋ ਬਸ। ਚਲੋ ਠੀਕ ਆ ਜੀ, ਚਲੋ ਠੀਕ ਆ, ਹੁਣ ਬਲੌਗ ਦਾ ਕਰਦੇ ਆ ਦਾ ਐਂਡ, ਕਿਉਂਕਿ ਇੰਨਾ ਟਾਈਮ ਉਹਨੇ ਬੈਠਣਾ ਨਹੀਂ ਸੀ, ਫੜ ਕੇ ਉਹ ਬਿਠਾਈ ਵੀ ਸੀ, ਤੁਹਾਨੂੰ ਪਤਾ ਹੀ ਆ। ਇਹਨੂੰ ਐ ਆ ਕਿ ਮੈਂ ਕਦੋਂ ਕੇਕ ਖਾ ਲਾਂ। ਤੇ ਓਕੇ, ਲਵ you.